ਸਤਿ ਸ੍ਰੀ ਅਕਾਲ ਜੀ ਵਾਰਡ ਕੈਂਸਰ ਕੇਅਰ ਤੁਸੀਂ ਅਕਸਰ ਦੇਖਦੇ ਹੋ ਕਿ ਮਤਲਬ ਅਲੱਗ-ਅਲੱਗ ਜਿਹੜੇ ਸਾਰੇ ਪੰਜਾਬ 'ਚ ਜਾ ਕੇ ਜਿਹਨੂੰ ਅਸੀਂ ਸਕਰੀਨਿੰਗ ਕਹਿੰਨੇ ਆ ਉਹਦੀ ਜਾਂਚ ਆ ਜਿਹੜੀ ਉਹ ਕੈਂਪ ਲਗਾਉਂਦੇ ਆ ਉਹਦੇ ਨਾਲ-ਨਾਲ ਇਹਨਾਂ ਦਾ ਨਾਂ ਤਾਂ ਚਾਹੇ ਕੈਂਸਰ ਕੇਅਰ ਹੈ ਬਟ ਇਹ ਜਿਹੜੀਆਂ ਬਾਕੀ ਦੀਆਂ ਸਾਰੀਆਂ ਬਿਮਾਰੀਆਂ ਚਾਹੇ ਬਲੱਡ ਪ੍ਰੈਸ਼ਰ ਹੈ 슈ਗਰ ਹੈ ਗੁਰਦਿਆਂ ਦੀ ਬਿਮਾਰੀ ਹੈ ਜਾਂ ਅੱਖਾਂ ਦੀ ਬਿਮਾਰੀ ਹੈ ਹੋਰ ਜਿੰਨੀਆਂ ਵੀ ਚੰਬੜੀ ਦੀਆਂ ਬਿਮਾਰੀਆਂ ਸਾਰੀਆਂ ਬਿਮਾਰੀਆਂ ਦੀ ਜਾਂਚ ਕਰਦੇ ਆ ਇਹਨਾਂ ਕੋਲ ਇਸ ਤਰ੍ਹਾਂ ਦੀ ਜਿਵੇਂ ਇਹ ਵਾਲੀ ਪਾਰਟਿਕੂਲਰ ਬੈਨ ਹੈ ਜੀ ਆ ਇਹ ਜਿਹੜੀ ਹੈਗੀ ਹੈ ਇਹ ਅੱਖਾਂ ਵਾਸਤੇ ਆ ਜਿਵੇਂ ਇਹ ਬੈਠੇ ਆ ਭਾਈ ਸਾਹਿਬ ਇਹ ਇਹਨਾਂ ਦੀ ਜਿਹੜੀ ਇਹ ਮਸ਼ੀਨ ਹੈ ਇਹ ਕਾਲੇ ਮੋਤੀ ਦਾ ਟੈਸਟ ਕਰਦੀ ਇਹਨੂੰ ਨਾਨ ਕੰਟੈਕਟ ਟੋਨੋਮੀਟਰ ਕਹਿੰਦੇ ਆ ਅਸੀਂ ਇਹਦੇ ਵਿੱਚ ਕੋਈ ਦਵਾਈ ਨਹੀਂ ਪਾਣੀ ਕੁਝ ਨਹੀਂ ਕਰਨਾ ਹਵਾ ਦੀ ਫੂਕ ਮਾਰਦੇ ਨੇ ਪ੍ਰੈਸ਼ਰ ਦੱਸ ਦਿੰਦਾ ਐਸੀ ਤਰ੍ਹਾਂ ਇਹ ਕੰਪਿਊਟਰ ਹੈ ਬਹੁਤ ਐਡਵਾਂਸ ਕੰਪਿਊਟਰ ਹੈ ਇਹਨੂੰ ਆਟੋ ਰੈਫ ਕਹਿੰਦੇ ਆ ਰਿਫ੍ਰੈਕਸ਼ਨ ਮਤਲਬ ਆਟੋ ਰੈਫ ਦਾ ਵਰਤੋਂ ਦਾ ਰਿਫ੍ਰੈਕਸ਼ਨ ਕਰਨੀ ਹੈ ਇਹਨੇ ਤੇ ਇਹ ਜਿਹੜੀ ਹੈਗਾ ਇਹ ਬਿਲਕੁਲ ਐਗਜ਼ੈਕਟ ਨੰਬਰ ਜਿਹੜਾ ਤੁਹਾਡਾ ਹੈਗਾ ਵੀ ਦੂਰ ਦਾ ਨੰਬਰ ਕੀ ਹੈ ਫਿਰ ਉਸ ਤੋਂ ਅਸੀਂ ਨੇੜੇ ਦਾ ਕੈਲਕੂਲੇਟ ਕਰਕੇ ਇਹ ਅੰਨਕ ਦਾ ਨੰਬਰ ਤੁਹਾਨੂੰ ਕੰਪਿਊਟਰ ਨਾਲ ਦੱਸ ਦਿੰਦਾ ਉਹਨੇ ਸਾਹਮਣੇ ਵਿਜ਼ਨ ਚਾਰਟ ਵੀ ਲਗਾਇਆ ਉਹਨੂੰ ਪ ਇਹ ਐਲੈਂਜ਼ੋਮੀਟਰ ਜਿਹੜਾ ਹੁੰਦਾ ਜਿਹੜੀ ਤੁਹਾਡੇ ਅਨਕ ਲੱਗਿਆ ਉਹਦਾ ਐਗਜ਼ੈਕਟ ਨੰਬਰ ਦੱਸ ਦਿੰਦਾ ਇਹ ਜਿਹੜਾ ਫਰੇਮ ਹੁੰਦਾ ਇੱਕ ਟ੍ਰਾਇਲ ਫਰੇਮ ਫਿਰ ਉਸ ਤੋਂ ਬਾਅਦ ਕੰਪਿਊਟਰ ਨੰਬਰ ਦੇਖ ਕੇ ਵੀ ਕਈ ਵਾਰੀ ਥੋੜਾ ਮੋਟਾ ਵੱਧ ਘੱਟ ਕਰਨਾ ਪੈ ਜਾਂਦਾ ਕੋਈ ਬੰਦਾ ਜਿਹੜਾ ਸਪੋਸ ਕਰ ਲਓ ਕੋਈ ਦਰਜੀ ਦਾ ਕੰਮ ਕਰਦਾ ਉਹਨੇ ਦੂਰੋਂ ਕਰਨਾ ਹੈਗਾ ਕੋਈ ਬੰਦਾ ਜਿਹੜੀਆਂ ਬੀਬੀਆਂ ਨੇ ਢੇੜੀ ਕਰਨੀਆਂ ਉਹ ਢੇੜੀਆਂ ਕਰਦੀਆਂ ਉਹਦਾ ਦੇਖ ਕੇ ਕਿ ਉਹਦਾ ਪ੍ਰੋਫੈਸ਼ਨ ਕੀ ਆ ਥੋੜੀ ਮੋਟੀ ਐਡਜਸਟਮੈਂਟ ਅਸੀਂ ਇਹਦੇ ਨਾਲ ਜਿਹੜਾ ਚਾਰਟ ਹੈ ਉਹਦੇ ਤੇ ਪੜਾ ਕੇ ਪ੍ਰੈਕਟੀਕਲੀ ਕਰਕੇ ਉਹਨੂੰ ਦੇਖਦੇ ਆ ਤੇ ਨਾਲ ਹੀ ਇਹਨਾਂ ਦਾ ਪਿੱਛੇ ਕਾਊ ਇਹ ਜਿਹੜਾ ਕੰਟਰੈਕਟ ਇੱਥੇ ਸਾਰੀਆਂ ਐਨਕਾਂ ਦੇ ਕੋਲ ਜਿਹੜੀਆਂ ਮਤਲਬ 90% ਜਿਹੜੀਆਂ ਰੈਡੀमेड ਲੱਗ ਜੰਨੀਆਂ 10% 10-15% ਵਾਸਤੇ ਜਿਹੜੀਆਂ ਹੈਗੀਆਂ ਉਹ ਫਿਰ ਕਸਟਮਾਈਜ਼ ਜਿਹਨੂੰ ਅਸੀਂ ਕਹਿੰਦੇ ਆ ਕਿ ਨੰਬਰ ਇਹਨਾਂ ਵਿੱਚ ਨਹੀਂ ਹੈ ਤਾਂ ਉਹ ਬਣಾಣੀਆਂ ਪੈਂਦੀਆਂ ਬਹੁਤ ਵਧੀਆ ਕਿਸਮ ਦੀਆਂ ਐਨਕਾਂ ਜਿਹੜੀਆਂ ਹੈਗੀਆਂ ਇਹ ਸਾਰਾ ਕੁਝ ਜਿਹੜਾ ਵਰਡ ਕੈਂਸਰ ਕੇਅਰ ਵੱਲੋਂ ਸਾਰਾ ਕੁਝ ਨਿਸ਼ੁਲਕ ਹੈ ਸੋ ਕੱਲਾ ਕੈਂਸਰ ਦਾ ਨਹੀਂ ਹੈ ਜੀ ਕੈਂਸਰ ਦੀ ਵੀ ਜਿਹੜੀ ਹੈਗੀ ਹੈ ਔਰਤਾਂ ਦੇ ਵਿੱਚ ਚਾਹੇ ਬੱਚੇਦਾਨੀ ਆ ਜਾ ਉਹਦੇ ਵਿੱਚ ਜਿਹੜਾ ਉਹਨਾਂ ਦਾ ਛਾਤੀ ਦਾ ਕੈਂਸਰ ਹੈ ਇਸੇ ਤਰ੍ਹਾਂ ਜਿਹੜਾ ਮਰਦਾਂ ਦੇ ਵਿੱਚ ਜਿਹੜਾ ਗਦੂਦ ਦਾ ਕੈਂਸਰ ਹੈ ਜਾਂ ਹੋਰ ਵੀ ਜਿਹੜੇ ਹੋਰਲ ਕੈਂਸਰ ਜਾਂ ਜਿਹੜੇ ਆਪਣੇ ਖਾਣੇ ਵਾਲੀ ਨਾਲੀ ਦੇ ਸਾਰੇ ਕੈਂਸਰ ਦੀ ਇਹਨਾਂ ਨੇ ਖਾਸ ਕਰਕੇ ਜਿਹੜਾ ਛਾਤੀ ਦਾ ਕੈਂਸਰ ਹੈ ਉਹਦੀ ਮੈਮੋਗ੍ਰਾਫੀ ਜੋ ਕਿ ਇੱਕ ਮਹਿੰਗਾ ਟੈਸਟ ਹੈ ਉਹਨਾਂ ਦੀ ਜਿਹੜੀ ਦੂਜੀ ਬੈਂ ਦੇ ਵਿੱਚ ਹੀ ਲੱਗਿਆ ਹੋਇਆ ਉਹਦੇ ਉੱਥੇ ਔਨ ਦਾ ਸਪੌਟ ਹੀ ਅੱਜ ਵੀ ਇਹ 13 14 15 ਕਰ ਚੁੱਕਿਆ ਜਿੱਥੇ ਸ਼ੱਕ ਪੈਂਦੀ ਹੈ ਪਹਿਲਾਂ ਉਹਦੀ ਸਕਰੀਨਿੰਗ ਹੁੰਦੀ ਆ ਜੇ ਲੋੜ ਪਵੇ ਤਾਂ ਫਿਰ ਉਹ ਟੈਸਟ ਕੀਤਾ ਜਾਂਦਾ ਹੈ